ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰ ਸਿੰਘ ਰੋਮੀ ਤੇ ਅੱਜ ਆਪਾਂ ਘੜੂਆਂ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਸਰਬ ਲੋਹ ਦੇ ਭਾਂਡੇ ਬਣਾਏ ਜਾਂਦੇ ਆ। ਇੱਥੇ ਗੁਰੂ ਬਖਸ਼ਿਸ਼ ਦੀ, ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ। ਇਹ ਭਾਂਡੇ ਜਿਹੜੇ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੇ ਸਰਬ ਲੋਹ ਦੇ ਭਾਂਡੇ ਚਾਂਦੀ ਦੇ ਭਾਅ ਵਿਕਣਗੇ, ਤੇ ਉਦੋਂ ਤੋਂ ਹੀ ਰੀਤ ਚੱਲੀ ਆ ਰਹੀ ਹੈ ਤੇ ਅੱਜ ਇਹ ਬਣਾ ਰਹੇ ਨੇ ਭਾਂਡੇ, ਤੇ ਉਹਨਾਂ ਨਾਲ ਅੱਜ ਆਪ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ ਜੀ?
ਹਾਂਜੀ।
ਤੇ ਆਹ ਜਿਹੜੇ ਤੁਸੀਂ ਭਾਂਡੇ ਬਣਾ ਰਹੇ ਆ ਜੀ, ਇਹ ਕਦੋਂ ਤੋਂ ਬਣਾ ਰਹੇ ਆ ਜੀ ਤੁਸੀਂ?
ਹਾਂਜੀ। ਇਹ ਸੱਤਵੇਂ ਪਾਤਸ਼ਾਹੀ ਦੇ ਟਾਈਮ ਦੇ ਬਣਾ ਰਹੇ, ਗੁਰੂ ਹਰਿ ਰਾਏ ਸਾਹਿਬ ਦੇ ਟਾਈਮ।
ਅੱਛਾ ਅੱਛਾ, ਜਦੋਂ ਤੋਂ ਹੀ ਤੁਹਾਡੀ ਜਿਹੜੀ ਪੀੜ੍ਹੀ ਸੀਗੀ।
ਹਾਂਜੀ, ਉਹ ਇੱਥੇ ਸਾਡੇ ਪਿੰ- ਪਿੰਡ ਦੇ ਵਿੱਚ ਆਏ ਸੀਗੇ। ਇੱਥੇ ਇੱਥੇ ਐਸੇ ਗੁਰਦੁਆਰਾ ਬਣਿਆ ਹੋਇਆ ਇਹਨਾਂ ਦਾ ਜੀ। ਇੱਥੇ ਸਾਡੇ ਕਿਸੇ ਬਜ਼ੁਰਗ ਨੇ ਇਹਦੇ ਵਿੱਚ ਬਾਟੇ ਦੇ ਵਿੱਚ ਦੇਗ ਬਣਾ ਕੇ ਲੈ ਗਏ ਤੇ ਤਾਂ ਉਹਨਾਂ ਦੇ ਗੁਰਦੁਆਰਾ ਸਾਹਿਬ ਜਿੱਥੇ ਬੈਠੇ ਤੇ ਬਾਬਾ ਜੀ, ਉਹ ਗੁਰਦੁਆਰਾ ਸਾਹਿਬ ਦਾ ਨਾਂ ਵੀ ਦੇਗ ਸਾਹਿਬ ਰੱਖਿਆ ਗਿਆ ਇਹਨਾਂ ਨੇ। ਇਹ ਉਹਨਾਂ ਦੀ ਬਖਸ਼ਿਸ਼ ਹੋਈ ਸਾਨੂੰ।
ਅੱਛਾ, ਉਦੋਂ ਤੋਂ ਹੀ ਲੈ ਕੇ ਹੁਣ ਤੱਕ ਤੁਹਾਡੇ ਤੁਹਾਡੀ ਪੁਰਾਣੀ ਪੀੜ੍ਹੀਆਂ ਸੀਗੀਆਂ, ਉਹ ਵੀ ਆਹੀ ਕੰਮ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਛਾ ਜੀ, ਤੇ ਜਿਹੜੇ ਮਤਲਬ ਕਿ ਹੁਣ ਤੁਹਾਡੇ ਨਵੇਂ ਅੱਗੇ ਨਿਆਣੇ ਆ, ਬੱਚੇ ਆ ਰਹੇ ਆ, ਉਹ ਕਰਨਾ ਚਾਹ ਰਹੇ ਆ ਕੰਮ ਕਿ ਨਹੀਂ, ਆਪਣਾ ਹੋਰ ਧੰਦਿਆਂ ਤੇ ਪੈ ਰਹੇ ਆ?
ਕਰਦੇ ਹੀ ਕਰਦੇ।
ਆਹੀ ਕੰਮ ਕਰ ਰਹੇ ਆ ਜੀ। ਤੇ ਅੱਛਾ, ਮਤਲਬ ਕਿ ਜਦੋਂ ਤੱਕ ਤੁਸੀਂ ਕਰ ਰਹੇ ਕਰਦੇ ਰਹੋਗੇ ਜੀ ਆਹੀ ਕੰਮ।
ਹਾਂਜੀ।
ਨਹੀਂ ਠੀਕ ਹੈ ਜੀ, ਉਹ ਤਾਂ। ਤੇ ਜਿਹੜਾ ਹੁਣ ਆਪਣੇ ਬਣਨ ਦੇ ਇਹ ਭਾਂਡੇ, ਤੁਸੀਂ ਕਿਵੇਂ ਵੇ- ਮਤਲਬ ਕਿ ਆਹ ਗੁਰਦੁਆਰਾ ਸਾਹਿਬ ਵੀ ਜਾਂਦੇ ਆ ਜਿਹੜੇ ਉਰੇ ਤੋਂ ਹੀ ਬਣ ਕੇ?
ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਆਮ ਪਬਲਿਕ ਵੀ ਖਰੀਦਦੀ ਹੈ।
ਅੱਛਾ ਜੀ, ਆਮ ਬੰਦੇ ਵੀ ਖਰੀਦਦੇ ਜੀ।
ਹਾਂਜੀ।
ਤੇ ਕਿਆ ਕਿਆ ਤੁਹਾਡੇ ਕੋਲ ਉਪਲਬਧ ਹੈ ਜੀ ਸਰਬ ਲੋਹ ਦਾ?
ਰਸੋਈ ਦਾ ਸਾਰਾ ਸਮਾਨ ਹੈ ਸਾਡੇ ਕੋਲ, ਚਮਚੇ ਤੋਂ ਲੈ ਕੇ।
ਅੱਛਾ, ਜਿੱਦਾਂ ਗੁਰੂ ਸਾਹਿਬਾਨ ਨੇ ਕਿਹਾ ਤਾ ਵੀ ਆਪਾਂ ਨੂੰ ਸਰਬ ਲੋਹ ਦੇ ਭਾਂਡਿਆਂ 'ਚ ਹੀ ਆਪਣਾ ਖਾਣਾ ਖਾਣਾ ਚਾਹੀਦਾ, ਬਣਾਉਣਾ ਚਾਹੀਦਾ ਨੀ, ਤੇ ਆਪਾਂ ਟ੍ਰੈਡੀਸ਼ਨਲ ਜਿਹੜਾ ਨਵਾਂ ਦੌਰ ਆ ਗਿਆ ਉਹਦੇ ਵਿੱਚ ਚੱਲ ਗਏ, ਸਟੀਲ ਦੇ ਭਾਂਡੇ ਲੈ ਲਏ, ਕਈਆਂ ਨੇ ਕਿਸੇ ਤਰ੍ਹਾਂ ਦੇ ਭਾਂਡੇ ਲੈ ਲਏ, ਵੀ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਕਿਆ ਕਰਨਾ ਜੀ?
ਹਾਂਜੀ ਹਾਂਜੀ। ਉਹ ਸਮਾਂ ਬਦਲ ਕੇ ਸੱਤ ਉਹ ਤੁਹਾਨੂੰ ਉਹ ਭਾਂਡੇ ਘਰਾਂ ਰੱਖ ਕੇ ਸੱਤ ਇਹ ਸਰਬ ਲੋਹ ਦੇ ਬਰਤਨ ਲਿਜਾਂਦੇ, ਇਹਦੇ ਵਿੱਚ ਦਾਲ ਪਾਣੀ ਛਕਦੇ ਆਪਣਾ ਲੰਗਰ ਪਾਣੀ ਜੋ ਵੀ ਛਕਣਾ ਉਹ।
ਤੁਸੀਂ ਆਪਣੇ ਘਰੇ ਵੀ ਆਹੀ ਇਸਤੇਮਾਲ ਕਰਦੇ ਆ ਸਾਰੇ ਭਾਂਡਾ ਜੀ?
ਹਾਂਜੀ
ਅੱਛਾ ਜੀ, ਆਹੀ ਸਾਰਾ ਕੁਝ ਤੁਸੀਂ ਆਪਣਾ ਸਰਬ ਲੋਹ ਦਾ ਹੀ ਵਰਤ ਰਹੇ ਜੀ।
ਹਾਂਜੀ।
ਤੇ ਜਿਹੜੇ ਬਾਹਰ ਕੜਾਹੇ ਪਏ ਆ, ਇਹ ਕਿੱਥੇ ਲਈ ਤਿਆਰ ਹੋ ਰਹੇ ਜੀ?
ਇਹ ਤਖਤ ਆਪਣਾ ਹਜੂਰ ਸਾਹਿਬ ਜੀ।
ਹਜੇ ਤਾਂ ਉੱਥੋਂ ਤੋਂ ਤੁਹਾਨੂੰ ਆਰਡਰ ਮਿਲਿਆ ਹੋਇਆ ਹੀ ਹੈ ਇਹ।
ਹਾਂਜੀ।
ਤੇ ਪਹਿਲਾਂ ਵੀ ਤੁਸੀਂ ਬਣਾ ਬਣਾ ਕੇ ਭੇਜੇ ਹੋ?
ਪਹਿਲਾਂ ਵੀ ਭੇਜੇ।
ਤੇ ਇੱਕ ਖੰਡੇ ਦੀ ਵੀ ਗੱਲ ਚੱਲਦੀ ਹੈ, ਖੰਡਾ ਸਾਹਿਬ ਬਣਾਇਆ ਗਿਆ ਜੀ ਸਰਬ ਲੋਹ ਦਾ, ਉਹ ਵੀ ਤੁਹਾਡੇ ਉਰੇ ਤੋਂ ਹੀ ਬਣਾਇਆ ਗਿਆ ਸੀਗਾ।
ਹਾਂਜੀ। ਹਾਂਜੀ, ਇੱਥੇ ਪਿੰਡ ਦੇ ਗਏ, ਇਹ ਪਤਾ ਨਹੀਂ ਸਾਨੂੰ ਕਿਹੜੇ ਬਜ਼ੁਰਗ ਨੇ ਬਣਾਏ।
ਅੱਛਾ ਜੀ। ਤੇ ਹਾਂਜੀ, ਹੋਰ ਕੋਈ ਇਤਿਹਾਸਿਕ ਗੱਲ, ਕੋਈ ਜਿੱਦਾਂ ਕੋਈ ਗੱਲ ਹੋਈ ਸੀ ਉਹ ਕੋਈ ਗੱਲ ਬਾਰੇ?
ਇਤਿਹਾਸਕ ਸਾਡੇ ਪਿੰਡ ਦੇ ਵਿੱਚ ਇੱਕ ਸੱਤ ਮੈਂ ਨੌਵੇਂ ਪਾਤਸ਼ਾਹੀ ਦਾ ਗੁਰਦੁਆਰਾ ਵੀ ਹੈ।
ਅੱਛਾ ਜੀ।
ਉਹ ਪਿੰਡ ਦੇ ਬੈਕ ਸਾਈਡ 'ਤੇ।
ਅੱਛਾ ਜੀ। ਤੇ ਮਤਲਬ ਆਹੀ ਤੁਸੀਂ ਹੁਣ ਕਿੰਨੇ ਮਤਲਬ ਕਿ ਬਣਾ ਦਿੰਦੇ ਹੋ ਇੱਕ ਦਿਨ 'ਚ, ਕਿੰਨੇ ਕਾਰੀਗਰ ਰੱਖੇ ਹੋਏ ਆ ਜੀ?
ਅਸੀਂ ਤਿੰਨੇ ਬੰਦੇ ਜੀ ਇੱਥੇ।
ਅੱਛਾ, ਤਿੰਨੇ ਬੰਦੇ ਆਪਣੇ ਘਰ ਦੇ ਮੈਂਬਰ ਆ ਕਿ ਹੋਰ ਬੰਦੇ ਵੀ ਰੱਖੇ ਹੋਏ?
ਨਹੀਂ, ਘਰ ਦੇ ਮੈਂਬਰ।
ਸਾਰੇ ਘਰ ਦੇ ਮੈਂਬਰ ਹੈ। ਤੇ ਕਿੰਨੇ ਇੱਕ ਦਿਨ 'ਚ ਬਾਟੇ ਤਿਆਰ ਹੋ ਜਾਂਦੇ ਆ ਜੀ?
ਤੀਹ ਪੈਂਤੀ ਪੀਸ ਹੁੰਦੇ ਜੇ ਆਪਾਂ ਨੇ ਸਹੀ ਢੰਗ ਨਾਲ ਬਣਾਉਣੇ ਹੈ।
ਅੱਛਾ ਜੀ, ਤੀਹ ਪੈਂਤੀ ਪੀਸ ਇੱਕ ਦਿਨ 'ਚ ਤਿਆਰ ਹੋ ਜਾਂਦੇ। ਹੋਰ ਬਾਕੀ ਸਮਾਨ ਵੀ ਸਾਰਾ ਇਹ ਮਤਲਬ ਕਿ ਬਣਾ ਰਹੇ ਆ, ਆਪੇ ਬਣਾ ਰਹੇ ਆ ਸਾਰਾ?
ਆਪੇ ਬਣਾ ਰਹੇ।
ਇਹਦੇ 'ਤੇ ਕਿਆ ਕਿਆ ਲਾਗਤ ਲੱਗ ਜਾਂਦੀ ਹੈ ਜੇ ਦੇਖਿਆ ਜਾਏ ਤੇ? ਆਪਾਂ ਭਾਂਡਾ ਲਿਆ ਉਹ ਮਿਲ ਮਿਲ ਲਿਆਂਦੇ ਜੀ ਤੁਸੀਂ ਲੋਹਾ ਨਹੀਂ, ਫਿਰ ਉਹਦੇ ਕੁੱਟਮਾਰ ਕਰ ਰਹੇ ਜੀ ਉਹਦੇ ਨਾਲ।
ਹਾਂਜੀ।
ਠੀਕ ਹੈ ਜੀ। ਹੋਰ ਕੋਈ ਗੱਲ ਤੁਸੀਂ ਦੱਸਣਾ ਚਾਹੋ ਜਾਂ ਕਹਿਣਾ ਚਾਹੋ ਜੀ ਕੋਈ?
ਇਹ ਬਿਮਾਰੀਆਂ ਤੇ ਰਹਿਤ ਹੀ ਹੈ।
ਅੱਛਾ ਜੀ।
ਹਾਂਜੀ, ਸਾਰੀਆਂ ਬਿਮਾਰੀਆਂ ਤੇ ਰਹਿਤ ਹੈ ਜੀ। ਬਾਕੀ ਦੂਸਰੀ ਗੱਲ ਹੈ, ਆਇਰਨ ਦੀ ਕਮੀ ਨਹੀਂ ਆਊਗੀ ਇਹਦੇ ਵਿੱਚ ਛਕਣ ਨਾਲ।
ਜੀ ਇਹਦੇ ਭਾਂਡੇ 'ਚ ਖਾਉਂਗੇ ਜੀ ਆਪਾਂ।
ਹਾਂਜੀ, ਜੇ ਸਰਬ ਲੋਹ ਦੇ ਵਿੱਚ ਛਕੋਗੇ।
ਹਰ ਕੋਈ ਦਾਲ ਸਬਜ਼ੀ ਪਾ ਪਾ ਕੇ ਖਾ ਸਕਦੇ, ਇਹਦੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਜਿੱਦਾਂ ਇਹਨੂੰ ਜਰ ਲੱਗ ਜਾਂਦੀ ਹੈ, ਉਹਦੇ ਕਰਕੇ ਵੀ ਲੋਕਾਂ ਨੇ ਸ਼ਾਇਦ ਮੈਨੂੰ ਲੱਗਾ ਇਹਨੂੰ ਛੱਡਿਆ ਜੀ, ਤੇ ਫਿਰ ਇਹ ਭਾਂਡੇ ਜਿਵੇਂ ਬਣੇ।
ਇਹ ਜੰਗ ਨਹੀਂ ਲੱਗਦਾ ਜੀ ਇਹਨੂੰ, ਜੇ ਆਪਾਂ ਇਹਨੂੰ ਸੰਭਾਲ ਰੱਖੂਗੇ ਪੂਰੀ। ਸੁਕਮਾਂ 'ਚ ਰੱਖਣੇ ਪੈਂਦੇ ਜ਼ਿਆਦਾਤਰ ਇਹ ਰੇਤੇ ਜਾਂ ਸੁਆਹ ਨਾਲ।
ਪਹਿਲਾਂ ਜਿਸ ਤਰ੍ਹਾਂ ਪਿੰਡਾਂ 'ਚ ਸੁਆਹਾਂ ਨਾਲ ਹੀ ਮਾਂਜਦੇ ਸੀਗੇ ਸਾਰੇ ਭਾਂਡੇ, ਪਰ ਹੁਣ ਨਵੇਂ ਉਹ ਚੱਲ ਗਏ, ਉਹਨਾਂ ਨੇ ਬਿਮਾਰੀਆਂ ਹੀ ਬਣਾਤੀਆਂ ਤੇ ਮਤਲਬ ਜਰ ਜੁਰ ਕੁਛ ਨਹੀਂ ਪਕੜਦੇ।
ਹਾਂਜੀ ਹਾਂਜੀ। ਇਸ ਇਹ ਵਿ- ਵਿਮ ਵਗੈਰਾ ਨਾਲ ਨਹੀਂ ਮਾਂਜਦੇ ਜੀ, ਇਹ ਸਿਰਫ ਰੇਤਾ ਸੁਆਹ ਨਾਲ ਹੀ ਮਾਂਜਦੇ ਜੀ।
ਅੱਛਾ, ਚਮਕ ਕੇ ਨਿਕਲ ਜਾਂਦੀ।
ਹਾਂਜੀ ਹਾਂਜੀ।
ਤੇ ਫਿਰ ਇਹਦੇ ਨਾਲ ਗੁਜ਼ਾਰਾ ਵਧੀਆ ਹੋ ਚੱਲਦਾ ਜੀ ਤੁਹਾਡਾ ਵੀ ਜਿੱਦਾਂ?
ਹਾਂਜੀ, ਮਹਾਰਾਜ ਦੀ ਕਿਰਪਾ ਜੀ।
ਅੱਛਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਹੀਂ, ਜਿੱਦਾਂ ਹੁਣ ਨਵੇਂ ਨਿਆਣੇ ਅੱਜ ਕੱਲ੍ਹ ਆ ਰਹੇ, ਕੋਈ ਬਾਹਰ ਨੂੰ ਜਾ ਰਿਹਾ ਜੀ ਜਾਂ ਕੋਈ ਖੇਤੀਬਾੜੀ ਜਾਂ ਕੋਈ ਹੋਰ ਧੰਦਿਆਂ 'ਚ ਲੱਗ ਰਿਹਾ ਨਹੀਂ ਵੀ ਦੇਖ ਕੇ ਵੀ ਹਨੀ ਜ਼ਿਆਦਾ ਪੈਸਾ ਬਣੇ ਆ ਇਹਦੇ 'ਤੇ ਨਹੀਂ।
ਖੇਤੀਬਾੜੀ ਤਾਂ ਸਾਡੇ ਤਾਂ ਜਿੰਨੇ ਵੀ ਮਿਸਤਰੀ ਆ, ਕੋਈ ਵੀ ਨਹੀਂ ਕਰਦਾ ਜੀ।
ਅੱਛਾ।
ਸਾਰੇ ਆਪ- ਆਪ ਦ- ਦ- ਦਸਤਕਾਰੀ ਕੰਮ ਹੈ ਇਹਨਾਂ ਦੇ।
ਅੱਛਾ ਜੀ। ਨਹੀਂ, ਫਿਰ ਜਿੱਦਾਂ ਨਵਾਂ ਦੌਰ ਆ ਗਿਆ ਹਨੀ, ਲੋਕ ਬਾਹਰ ਨੂੰ ਜਾ ਰਹੇ,
ਨਾਲੇ ਕਰਾਉਂਦੇ ਸਾਡੇ ਕੰਮ ਹੀ।
ਤੁਹਾਡੇ ਬੱਚੇ ਨਹੀਂ ਬਾਹਰ ਨੂੰ ਗਏ, ਸਾਰੇ ਉਰੇ ਹੀ ਕੰਮ ਕਰ।
ਨਾ ਜੀ, ਸਾਰੇ ਇੱਥੇ ਇੱਕੇ ਲੜਕਾ ਜੀ।
ਅੱਛਾ, ਤੇ ਆਹੀ ਦੁਕਾਨ ਹੈਗੀ ਕੋਈ ਹੋਰ ਵੀ ਤੁਹਾਡੀ ਹੈਗੀ ਹੈ ਜੀ?
ਇਹੀ ਹੈ ਜੀ, ਸਾਡੇ ਪ- ਤਕਰੀਬਨ ਛੇ ਦੁਕਾਨਾਂ ਜੀ ਇੱਥੇ ਪਿੰਡ ਦੇ ਵਿੱਚ।
ਅੱਛਾ ਜੀ।
ਆਪਣੇ ਫਿਲਹਾਲ ਇੱਕ ਹੀ ਹੈ।
ਅੱਛਾ ਜੀ। ਤੇ ਹੋਰ ਨਹੀਂ ਕਦੀ ਸੋਚਿਆ ਵੀ ਅਸੀਂ ਕਦੀ ਬਾਹਰ ਜਾ ਕੇ ਵੀ ਖੋਲੀਏ ਤੇ ਉੱਥੇ ਥੋੜ੍ਹੀ ਜ਼ਿਆਦਾ ਇਨਕਮ ਵੱਧ ਜੂ?
ਚੱਕਰ ਹੋ ਰਹੀ ਵੀ ਬਾਹਰ ਬਣਦੇ ਬਣ ਨਹੀਂ ਸਕਦੇ ਇੱਕ ਬਰਤਨ ਇਹ ਇਹ ਗੁ- ਗੁਰੂ ਸਾਹਿਬ ਦਾ ਵਰਦਾਨ ਹੈ ਮਿਲਿਆ।
ਉਰੇ ਹੀ ਬਣ ਜਾਂਦੀ,
ਇਹ ਇੱਥੇ ਬਣ ਗਈ ਹੈ। ਕੜਾਹੀਆਂ ਵਗੈਰਾ ਤੁਹਾਨੂੰ ਮਿਲ ਜਾਣਗੀਆਂ ਬਾਹਰ, ਬੜੇ ਕੜਾਹੇ ਮਿਲ ਜਾਣਗੇ ਬਾਹਰ, ਪਰ ਜਿਹੜੇ ਬਰਤਨ ਹੈ ਜੀ ਇਹ ਰਸੋਈ ਵਾਲੇ, ਛੋਟੇ ਤੋਂ ਲੈ ਕੇ ਬੜੇ ਤੱਕ, ਉਹ ਇੱਥੇ ਹੀ ਬਖਸ਼ਿਸ਼ ਹੋਈ ਹੋਈ ਬਾਬਾ ਜੀ।
ਉਰੇ ਹੀ ਮਿਲੂਗੇ।
ਹਾਂਜੀ।
ਇਹ ਮਤਲਬ ਕਿ ਹਾਂ ਨਹੀਂ, ਉਸੀ ਬਖਸ਼ਿਸ਼ ਦੇ ਕਾਰਨ ਹੀ ਇੱਥੇ ਹੀ ਧੰਦ ਧੰ ਕਰ ਰਹੇ ਹੋ ਤੁਸੀਂ, ਬਾਹਰ ਨਹੀਂ ਕਰ ਸਕਦੇ ਆਪਣਾ ਕੋਈ।
ਹਾਂਜੀ। ਹਾਂ।
ਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਉਰੇ ਹੀ ਆਣ ਕੇ ਮਿਲੂਗਾ ਜੀ। ਪਰ ਤੁਸੀਂ ਔਨਲਾਈਨ ਔਡਰ 'ਤੇ ਵੀ ਜਾਂ ਕੁਛ ਇੱਦਾਂ ਵੀ ਹੈਗਾ ਜੀ ਭੇਜ?
ਹਾਂਜੀ, ਪਹਿਲਾਂ ਮਿਲ ਔਨਲਾਈਨ ਵੀ ਕਰ ਦਿੰਦੇ।
ਅੱਛਾ,
ਪਹਿਲਾਂ ਸਾਰੇ ਮੇਲਿਆਂ 'ਤੇ ਜਾਂਦੇ ਤੇ ਆਪਣਾ ਜਿਹੜੇ ਆਪਣੇ ਜਿੱਦਾਂ ਅਨੰਦਪੁਰ ਸਾਹਿਬ ਹੋਇਆ, ਸਿੰਘ ਸਭਾ ਹੋਈ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਮੁਕਤਸਰ ਸਾਹਿਬ, ਦਮਦਮਾ ਸਾਹਿਬ, ਸਾਰੀ ਜਗ੍ਹਾ 'ਤੇ ਜਾਂਦੇ।
ਫਤਿਹਗੜ੍ਹ ਸਾਹਿਬ ਹੋ ਜੇ। ਅੱਛਾ ਜੀ, ਠੀਕ ਹੈ ਜੀ। ਤੇ ਹੋਰ ਕੁਛ ਗੱਲ ਕਹਿਣਾ ਚਾਹੋ, ਕੋਈ ਦੱਸਣਾ ਚਾਹੋ ਕਿਸੇ ਬਾਰੇ, ਆਪਣੇ ਬਾਰੇ ਜਾਂ ਕੁਛ ਕਹੇ?
ਮੈਂ ਤਾਂ ਕਹਿੰਦਾ ਜੀ, ਇਹਦੇ ਵਿੱਚ ਸਰਬ ਲੋਹ 'ਚ ਆਪਾਂ ਨੂੰ ਚੱਕਣਾ ਚਾਹੀਦਾ ਜੀ, ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਤਾਂ ਕਿ ਆਪਾਂ ਬਿਮਾਰੀਆਂ ਤੋਂ ਰਹਿਤ ਹੋਈਏ।
ਠੀਕ
ਆਪਣੀ ਤਾਂ ਇਹੀ ਬੇਨਤੀ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, ਤੁਸੀਂ ਗੱਲ ਕੀਤੀ ਹੈ, ਸਾਰੀ ਗੱਲਬਾਤ ਦੱਸੀ ਹੈ ਜੀ ਕੀ ਇਤਿਹਾਸ ਹੈ ਕਿਵੇਂ ਜੀ। ਤੇ ਇਹ ਸੀਗੇ ਸਾਡੇ ਨਾਲ ਜੋ ਸਰਬ ਲੋਹ ਦੇ ਭਾਂਡੇ ਬਣਾਉਂਦੇ ਆ ਜੀ, ਤੇ ਉਹਨਾਂ ਨੂੰ ਬਜ਼ੁਰਗਾਂ ਤੋਂ ਚੱਲੀ ਆ ਰਹੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਹਨਾਂ ਨੂੰ ਬਖਸ਼ਿਸ਼ ਹੈ ਜੋ ਹੁਣ ਤੱਕ ਚੱਲੀ ਆ ਰਹੀ। ਉਹਨਾਂ ਦੀ ਜਿਹੜੀ ਨਵੀਂ ਪੀੜ੍ਹੀ ਵੀ ਆ, ਉਹਨਾਂ ਨੇ ਕੋਈ ਬਾਹਰ ਜਾਣ ਦਾ ਨਹੀਂ ਸੋਚਿਆ, ਆਪਣੇ ਹੀ ਧੰਦੇ 'ਚ ਲੱਗੇ ਹੋਏ ਆ ਤੇ ਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਚੱਲ ਰਿਹਾ ਹੈ। ਤੇ ਆ ਸੀਗੇ ਸਾਡੇ ਨਾਲ ਜੀ, ਧੰਨਵਾਦ ਤੁਹਾਡਾ ਜੀ।